ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਗੱਲਬਾਤ ਉਹ ਆਮ ਜਿਹੀ ਓ ਹੈ, ਘਰ ਘਰ ਦੀ ਕਹਾਣੀ ਹੈ। ਮੈਂ ਇੱਦਾਂ ਹੀ ਕਿਤੇ ਕਿਸੇ ਬਜ਼ੁਰਗ ਮਾਤਾ ਕੋਲ ਬੈਠੀ ਤੀ, ਗੱਲਾਂ ਬਾਤਾਂ ਚੱਲਦੀਆਂ ਚੱਲਦੀਆਂ 'ਚ ਮੈਂ ਮਾਤਾ ਨੂੰ ਪੁੱਛਣ ਲੱਗ ਗਈ, ਮੈਂ ਕਿਹਾ, ਮਾਤਾ ਵੀ ਤੇਰੀ 90-95 ਸਾਲ ਦੀ ਏਜ ਹੋ ਗਈ, ਬਈ ਇੰਨਾ ਜ਼ਿੰਦਗੀ ਦਾ ਪੈਂਡਾ ਤੈਅ ਕਰ ਲਿਆ, ਵੀ ਤੁਸੀਂ ਕਿੱਥੇ ਕਿੱਥੇ ਘੁੰਮੇ, ਕੀ ਕੀ ਦੇਖਿਆ ਦੁਨੀਆ 'ਤੇ, ਕਿੱਥੇ ਕਿੱਥੇ ਦੀ ਤੀਰਥ ਯਾਤਰਾ ਕੀਤੀ? ਦੇਖੋ ਜੀ, ਜਿਹੜੇ ਬਜ਼ੁਰਗਾਂ ਦੀ ਅੱਜ 90-95 ਸਾਲ ਏਜ ਹੈ, ਉਹ ਸਾਤੋਂ ਤਿੰਨ ਪੀੜ੍ਹੀਆਂ ਅੱਗੇ ਨੇ। ਮੈਨੂੰ ਮਾਤਾ ਨੇ ਕੀ ਗੱਲ ਕਹੀ, ਕਹਿੰਦੀ, ਧੀਏ, ਕਦੇ ਘੁੰਮਣ ਬਾਰੇ ਸੋਚਿਆ ਹੀ ਨਹੀਂ, ਕਬੀਲਦਾਰੀ 'ਚ ਐਸੇ ਫਸੇ। ਪਹਿਲਾਂ ਸੱਸ ਸਹੁਰੇ ਦਾ ਪਰਿਵਾਰ ਤਾ, ਉਹ ਵਿਆਹਿਆ। ਫੇਰ ਕਹਿੰਦੀ ਐਨੇ ਨੂੰ ਆਪ ਦਾ ਪਰਿਵਾਰ ਹੋ ਗਿਆ, ਉਹ ਪਾਲਿਆ, ਉਹ ਪੜ੍ਹਾਇਆ, ਵਿਆਹਿਆ। ਕਹਿੰਦੀ ਬਸ ਪਤਾ ਹੀ ਨਹੀਂ ਲੱਗਿਆ ਕਦ ਇੰਨਾ ਸਮਾਂ ਲੰਘ ਗਿਆ ਜ਼ਿੰਦਗੀ ਦਾ। ਮਾਤਾ ਕਹਿੰਦੀ ਵੀ ਕਦੇ ਵੀ ਕਿਤੇ ਨਹੀਂ ਘੁੰਮ ਕੇ ਦੇਖਿਆ, ਕੋਈ ਨਹੀਂ ਤੀਰਥ ਯਾਤਰਾ ਕੀਤੀ, ਮਾਤਾ ਨੇ ਦੱਸਿਆ। ਤੇ ਨੰਬਰ 2 ਤੇ ਮਾਤਾ ਕਹਿੰਦੀ ਵੀ ਜਿੱਦਾਂ ਪਹਿਲੀਆਂ 'ਚ ਦੀਵਾਨ ਦਵੂਨ ਲੱਗਦੇ ਹੁੰਦੇ ਤੇ ਮਾੜਾ ਮੋਟਾ ਅਸੀਂ ਨੇੜਲੇ ਗੁਰਦੁਆਰਿਆਂ ਦਾ ਉਹ ਕੀਤਾ ਹੋਇਆ, ਆਪਣਾ ਕੀ ਕਹਿੰਦੇ ਹੁੰਦੇ ਆ, ਨੇੜਲੇ ਗੁਰਦੁਆਰਿਆਂ 'ਚ ਗਏ ਹੋਏ ਹਾਂ ਅਸੀਂ, ਗੁਰੂ ਘਰਾਂ 'ਚ। ਬਈ ਕੋਈ ਐਂ ਨਹੀਂ ਹੈਗਾ ਵੀ ਅਸੀਂ ਹਜ਼ੂਰ ਸਾਹਿਬ ਜਾ ਆਏ, ਹੇਮਕੁੰਟ ਸਾਹਿਬ ਜਾ ਆਏ, ਪਟਨਾ ਸਾਹਿਬ ਜਾ ਆਏ ਤੇ ਮਨੀਕਰਨ ਸਾਹਿਬ ਜਾ ਆਏ। ਕਹਿੰਦੀ ਇੱਦਾਂ ਕਦੇ ਟਾਈਮ ਹੀ ਨਹੀਂ ਲੱਗਿਆ ਆ। ਇੱਕ ਦੋ ਕੁ ਵਾਰ ਕਹਿੰਦੀ ਪੁੱਤ ਪੋਤੇ ਹਰਿਮੰਦਰ ਸਾਹਿਬ ਜ਼ਰੂਰ ਲੈ ਗਏ ਆ। ਮਹਾਂ ਹੋਰ ਦੱਸੋ ਮਾਤਾ, ਕੀ ਦੇਖਿਆ ਦੁਨੀਆ ਤੇ? ਚਲੋ ਇਹ ਤਾਂ ਹੋ ਗਈਆਂ ਯਾਤਰਾਵਾਂ, ਹੋਰ ਦੱਸੋ ਸ਼ੁਗਲੀਆ, ਕਿਤੇ ਪੁੱਤ ਪੋਤੇ ਲੈ ਕੇ ਗਏ ਘੁਮਾਉਣ ਵੀ ਅੱਜ ਮਾਤਾ ਨੂੰ ਵੀ ਦੁਨੀਆ ਦਿਖਾ ਲਿਆਈਏ, ਕਿਤੇ ਘੁਮਾਉਣ ਲੈ ਕੇ ਗਏ? ਕਹਿੰਦੀ ਨਾ ਧੀਏ, ਕਿਸੇ ਨੇ ਕਿਹਾ ਵੀ ਨਹੀਂ ਕਦੇ, ਨਾ ਮੈਂ ਕਿਸੇ ਨੂੰ ਕਿਹਾ। ਦੇਖੋ, ਮੈਂ ਗੱਲ ਕਰਦੀ ਹਾਂ ਸਾਡੀ ਪੀੜ੍ਹੀ ਤੇ ਸਾਡੀ ਜਿਹੜੀ ਸਾਤੋਂ ਵੱਡੀ ਪੀੜ੍ਹੀ ਆ, ਜਿੱਦਾਂ ਲਾ ਲਓ 15 ਕੁ ਸਾਲ ਦਾ, 20 ਕੁ ਸਾਲ ਦਾ ਸਾਡੇ ਨਾਲੋਂ ਫਰਕ ਹੈ। ਉਹ ਦੇਖੋ, ਜਦੋਂ ਉਹਨਾਂ ਦਾ ਜਵਾਨੀ ਪਹਿਰਾ ਤਾ, ਸਾਡੇ ਤੋਂ ਜਿਹੜੀ ਵੱਡੀ ਪੀੜ੍ਹੀ ਹੈ, ਜਦੋਂ ਉਹਨਾਂ ਦਾ ਜਵਾਨੀ ਪਹਿਰਾ ਤਾ, ਜ਼ਿਆਦਾ ਇੰਨਾ ਕੋਈ ਖਾਸ ਮਸ਼ੀਨਰੀ ਨਹੀਂ ਥੀ ਘਰਾਂ 'ਚ ਹੁੰਦੀ। ਜਿਵੇਂ ਆਪਾਂ 80-82 ਸੰਨ ਤੋਂ ਲਾਈਏ ਬਈ, ਜ਼ਿਆਦਾ ਇੰਨੀ ਮਸ਼ੀਨਰੀ ਨਹੀਂ ਥੀ ਹੁੰਦੀ, ਕਿਤੇ ਸਾਰੇ ਪਿੰਡ 'ਚ ਇੱਕ ਅੱਧੀ ਗੱਡੀ ਮਸੋਂ ਹੁੰਦੀ ਤੀ ਕਿਸੇ ਦੇ। ਹੁਣ ਉਹਨਾਂ ਦੇ ਹੀ, ਉਹਨਾਂ ਧੀਆਂ ਭੈਣਾਂ ਦੇ ਹੀ ਹੁਣ ਗਾਹਾਂ ਪੁੱਤ ਪੋਤਿਆਂ ਕੋਲ ਮਹਾਰਾਜ ਦੀ ਕਿਰਪਾ ਨਾਲ ਘਰ ਘਰ ਮਸ਼ੀਨਰੀਆਂ ਨੇ, ਅਗਲਾ ਘੁਮਾ ਲਿਆਉਂਦਾ ਵੀ ਚਲੋ ਅੱਜ ਆਪਾਂ ਮੰਮੀ ਕਿਤੇ ਜਾ ਆਈਏ, ਰਿਸ਼ਤੇਦਾਰੀ 'ਚ ਜਾ ਆਈਏ, ਕਿਸੇ ਖਾਣਾ ਖਾ ਆਈਏ, ਕਿਤੇ ਆਪਾਂ ਮਾੜਾ ਮੋਟਾ ਮੌਲਾਂ ਮੂਲਾਂ 'ਚ ਘੁਮਾ ਲਿਆਉਂਦੇ ਨੇ, ਕਿਤੇ ਤੀਰਥ ਯਾਤਰਾ ਕਰ ਲਈ। ਫਿਰ ਵੀ ਇਹ 80-81 ਵਾਲੀ ਪੀੜ੍ਹੀ ਘੁੰਮਦੀ ਰਹਿੰਦੀ ਹੈ, ਕਿਉਂਕਿ ਉਹਨਾਂ ਦੀ ਔਲਾਦ ਮਾਡਰਨ ਹੈ। ਜਿਹੜੇ ਉਦੋਂ ਵੱਡੇ ਨੇ, ਜਿੱਥੇ ਜਿਵੇਂ ਸਾਡੇ ਮਾਪੇ ਆ ਜਾਂਦੇ ਨੇ, ਉਹਨਾਂ ਨੇ ਵਿਚਾਰਿਆਂ ਨੇ ਇੰਨਾ ਖਾਸ ਕੋਈ ਦੁਨੀਆਂਦਾਰੀ ਦਾ ਕੁਛ ਦੇਖਿਆ ਨਹੀਂ, ਕਿਉਂਕਿ ਉਹ ਬਹੁਤ ਸਾਦਗੀ ਜੀ ਵਾਲੇ ਸਮੇਂ 'ਚ ਨੂੰ ਲੰਘੇ ਹੋਏ ਨੇ। ਜਦੋਂ ਉਹਨਾਂ ਦਾ ਜਵਾਨੀ ਪਹਿਰਾ ਤਾ, ਉਦੋਂ ਦੁਨੀਆਂਦਾਰੀ ਦਾ ਇੰਨਾ ਸਾਨੂੰ ਪਤਾ ਨਹੀਂ ਥਾ, ਕੋਈ ਸੋਸ਼ਲ ਮੀਡੀਆ ਨਹੀਂ ਥਾ, ਕੋਈ ਮੋਟਰ ਗੱਡੀਆਂ ਨਹੀਂ ਥੀਆਂ, ਬੱਸਾਂ ਹੁੰਦੀਆਂ ਤੀਆਂ, ਉਹ ਵੀ ਜਾ ਕੇ ਕਿਤੇ ਹਾਈਵੇ ਤੋਂ ਬੱਸ ਮਿਲਦੀ ਤੀ, ਅਗਲਾ ਪਿੰਡੋਂ ਤੁਰ ਕੇ ਹਾਈਵੇ ਥਾਈਂ ਪਹੁੰਚਦਾ ਤਾ। ਠੀਕ ਹੈ ਜੀ, ਬਈ ਉਹਨਾਂ ਦੀਆਂ ਮਜਬੂਰੀਆਂ ਤੀਆਂ, ਪਰ ਅੱਜ ਉਹਨਾਂ ਦੇ ਸੁੱਖ ਨਾਲ ਪੁੱਤ ਪੋਤੇ ਹੈਗੇ ਆ। ਦੇਖੋ, ਉਹ ਬਜ਼ੁਰਗ ਆ ਜਿਹੜੇ 90-95 ਵਾਲੇ, ਉਹ ਦੇਖੋ ਦੂਰ ਦੂਰ ਘੁੰਮਣ ਜੋਗੇ ਤਾਂ ਨਹੀਂ ਰਹੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਸਰੀਰ ਹਾਰ ਜਾਂਦਾ ਹੈ, ਸਰੀਰ ਬਿਰਧ ਹੋ ਜਾਂਦਾ ਹੈ। ਪਰ ਮੈਂ ਇਹ ਜ਼ਰੂਰ ਕਹੂੰਗੀ ਧੀਆਂ ਪੁੱਤਾਂ ਨੂੰ ਵੀ ਜੇ ਤੁਹਾਡੇ ਮਾਪੇ ਕਬੀਲਦਾਰੀ ਦੇ ਕੁੱਟੇ ਹੋਏ, ਮਜਬੂਰੀਆਂ ਦੇ ਕੁੱਟੇ ਹੋਏ ਨਹੀਂ ਘਰੋਂ ਨਿਕਲਦੇ, ਤੁਸੀਂ ਜ਼ਰੂਰ ਉਹਨਾਂ ਨੂੰ ਬਾਹਰ ਕੱਢਿਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਨਜਾਇਜ਼ ਫਿਰਨਾ ਚਾਹੀਦਾ, ਨਜਾਇਜ਼ ਫਿਰਨਾ ਸਾਡੇ ਲਈ ਗਲਤ ਹੈ, ਪਰ ਅਸੀਂ ਦੁਨੀਆ 'ਤੇ ਆਏ ਹਾਂ, ਅਸੀਂ ਕੁਛ ਤਾਂ ਦੇਖ ਲਈਏ ਵੀ ਦੁਨੀਆ ਕਿੱਦਾਂ ਦੀ ਹੈ। ਹੁਣ ਜਿਹੜੇ ਸਾਡੇ ਮਾਪੇ ਉਹ ਟਾਈਮ ਵਾਲੇ ਨੇ, ਜਿਹੜੇ ਅੱਜ 90-95 ਦੀ ਏਜ 'ਚ ਨੇ, ਦੇਖੋ ਜਿਹੜੇ ਤਾਂ ਹੈਗੇ ਆ ਆਪਣਾ, ਉਹ ਕਹਿੰਦੇ ਹੁੰਦੇ ਨੇ ਵੀ ਕੋਈ ਪ੍ਰਦੇਸਾਂ 'ਚ ਵੀ ਘੁੰਮਿਆ ਆਉਂਦਾ, ਕੋਈ ਕਿਤੇ ਵੀ ਘੁੰਮਿਆ ਆਉਂਦਾ, ਪਰ ਸਾਰੇ ਨਹੀਂ ਹੁੰਦੇ ਨਾ ਇੱਦਾਂ ਦੇ। ਤੁਸੀਂ ਦੇਖੋ ਨਾ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਕਾਸੇ ਦਾ ਨਹੀਂ ਪਤਾ। ਮੈਂ ਖੁਦ ਆਪ ਦੇ ਬਜ਼ੁਰਗਾਂ 'ਤੇ ਹੀ ਲਾਵਾਂ, ਮਾਂ ਬਾਪਾਂ 'ਤੇ, ਉਹਨਾਂ ਨੂੰ ਇਹੀ ਨਹੀਂ ਪਤਾ ਹੈਗਾ ਵਿਚਾਰਿਆਂ ਨੂੰ ਬਈ ਚੰਡੀਗੜ੍ਹ ਤੋਂ ਗਾਹਾਂ ਕੀ ਹੈ। ਬੱਚਿਆਂ ਦੀਆਂ ਗੱਲਾਂ ਸੁਣ ਲੈਂਦੇ ਨੇ, ਬੱਚੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਘੁੰਮੇ ਹੋਏ ਨੇ। ਕੋਈ ਉਹਨਾਂ ਨੂੰ ਪਤਾ ਨਹੀਂ ਬਈ ਪਹਾੜੀ ਏਰੀਆ ਕਿੱਦਾਂ ਦਾ ਹੁੰਦਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਬਜ਼ੁਰਗਾਂ ਨੂੰ ਬਈ ਦੂਰ ਦੂਰ ਸਾਡੇ ਪੰਜਾਬ 'ਚ ਕੀ ਪਿਆ ਹੈ, ਜਿਹੜੇ ਪ੍ਰਦੇਸਾਂ ਤੋਂ ਆ ਕੇ ਲੋਕ ਦੇਖ ਕੇ ਜਾਂਦੇ ਨੇ। ਅਸੀਂ ਕੋਈ ਰੰਗੀਨ ਧਰਤੀ ਦੇਖੀ ਓ ਨਹੀਂ ਹੋਈ। ਉਹਨਾਂ ਦਾ ਦਾਇਰਾ ਕਿੱਥੇ ਥਾਈਂ ਹੈ ਬਜ਼ੁਰਗਾਂ ਦਾ? ਖੇਤ, ਖੇਤ ਤੋਂ ਘਰ, ਘਰ 'ਚ ਕਬੀਲਦਾਰੀਆਂ, ਰਿਸ਼ਤੇਦਾਰੀਆਂ, ਭੋਗਾਂ 'ਤੇ ਜਾ ਆਏ, ਮਕਾਨਾਂ 'ਤੇ ਜਾ ਆਏ, ਵਿਆਹਾਂ 'ਚ ਜਾ ਆਏ, ਬਸ ਇੱਥੇ ਥਾਈਂ ਓ ਹੈ ਉਹਨਾਂ ਦੀ ਪਹੁੰਚ। ਕਿਉਂਕਿ ਬਹੁਤੇ ਪਰਿਵਾਰ ਪਤਾ ਕੀ ਕਰਦੇ ਆ, ਮੈਂ ਪੁੱਤ ਪੋਤਿਆਂ ਦੀ ਵੀ ਗੱਲ ਕਰਦੀ ਹਾਂ, ਬਈ ਅਗਲਾ ਨਹੀਂ ਸੀਰੀਅਸਲੀ ਨਹੀਂ ਲੈਂਦਾ। ਆਪ ਜਿੱਥੇ ਮਰਜ਼ੀ ਦੇਸ਼ ਦੁਨੀਆ ਗਾਹਲੀ ਹੋਵੇ, ਪਰ ਬਜ਼ੁਰਗਾਂ ਲਈ ਸੀਰੀਅਸ ਨਹੀਂ ਲੈਂਦਾ।
ਬਹੁਤ ਪਰਿਵਾਰਾਂ ਦਾ ਹੈਗਾ ਇੱਦਾਂ, ਠੀਕ ਆ। ਅਗਲਾ ਕਹਿੰਦਾ, ਛੱਡ ਬੇਬੇ, ਹੁਣ ਤੇਰਾ ਘੁੰਮਣ ਦਾ ਟਾਈਮ ਹੈ, ਛੱਡ ਬਾਪੂ, ਹੁਣ ਤੇਰਾ ਘੁੰਮਣ ਦਾ ਟਾਈਮ ਹੈ। ਭਾਈ, ਘੁੰਮਣ ਨੂੰ ਸਭ ਦਾ ਹੀ ਜੀਅ ਕਰਦਾ। ਬੇਬੇ ਬਾਪੂ ਨੂੰ ਕੇਰਾਂ ਛੇੜ ਕੇ ਤਾਂ ਦੇਖੋ ਤੁਸੀਂ। ਹੁਣ ਜਦੋਂ ਬਿਰਧ ਅਵਸਥਾ ਬਾਹਲੀ ਹੋ ਜਾਂਦੀ ਹੈ, ਫਿਰ ਤਾਂ ਬਜ਼ੁਰਗ ਨਿਕਲਣ ਜੋਗਾ ਨਹੀਂ ਰਹਿੰਦਾ ਹੈਗਾ। ਪਰ ਮੈਂ ਇਹ ਕਹਿੰਦੀ ਹਾਂ ਵੀ 50, 60, 70, 75 ਸਾਲ ਦੀ ਏਜ ਤੱਕ, ਹੁਣ ਜਿਵੇਂ ਘਰ ਘਰ ਮਸ਼ੀਨਰੀਆਂ ਖੜ੍ਹੀਆਂ ਆਪਣੇ ਪਰਿਵਾਰ ਨਾਲ, ਉਹਨਾਂ ਦਾ ਉੱਦਾਂ ਨਹੀਂ ਉਹਨਾਂ ਕੋਲ ਸਰੀਰ ਦਾ ਦਮ ਹੁੰਦਾ ਵੀ ਉਹ ਬੱਸਾਂ 'ਚ ਘੁੰਮ ਸਕਣ, ਉਹ ਟਰੱਕਾਂ 'ਚ ਘੁੰਮ ਸਕਣ, ਜਿਵੇਂ ਯਾਤਰਾ ਲਈ ਨਿਕਲਦੀਆਂ ਨੇ ਗੱਡੀਆਂ। ਉਹਨਾਂ ਕੋਲ ਉੱਦਾਂ ਨਹੀਂ ਸਮਾਂ ਹੁੰਦਾ, ਕਿਉਂਕਿ ਸਰੀਰ ਨਹੀਂ ਉਹਨਾਂ ਦਾ ਝੱਲਦਾ ਹੈਗਾ। ਤੁਸੀਂ ਆਪਣਾ ਖੁਦ ਦੀਆਂ ਜਿਹੜੀਆਂ ਘਰ ਤੁਹਾਡੇ ਗੱਡੀਆਂ ਖੜ੍ਹੀਆਂ, ਲੋਕਾਂ ਦੇ ਦੋ ਦੋ ਤਿੰਨ ਤਿੰਨ ਵੀ ਖੜ੍ਹੀਆਂ ਨੇ, ਪਰ ਉਹਨਾਂ ਦੇ ਬਜ਼ੁਰਗ ਨਹੀਂ ਕਿਤੇ ਗਏ ਹੁੰਦੇ। ਮੈਂ ਜਿੱਥੇ ਥਾਈਂ ਨਿਗਾਹ ਮਾਰਦੀ ਹਾਂ, ਮੈਂ ਬਹੁਤ ਬਜ਼ੁਰਗ ਇੱਦਾਂ ਦੇ ਦੇਖੇ ਆ, ਜਿਨ੍ਹਾਂ ਦੀ ਜ਼ਿੰਦਗੀ ਸਿਰਫ ਘਰ 'ਚ ਹੀ ਰਹਿ ਕੇ ਕਬੀਲਦਾਰੀਆਂ ਨਿਪਟਾਉਂਦੇ ਨਿਪਟਾਉਂਦੇ, ਬੱਚਿਆਂ ਨੂੰ ਪਾਲਦੇ ਪਾਲਦੇ, ਵਿਆਹੁੰਦੇ ਪੜ੍ਹਾਉਂਦੇ ਹੀ ਪੂਰੀ ਹੋ ਗਈ। ਇਹ ਗੱਲਾਂ ਬਹੁਤ ਬੜੀਆਂ ਨੇ। ਹੁਣ ਮੈਂ ਆਪ ਦੀ ਉਮਰ ਦੇ ਭੈਣ ਭਾਈਆਂ ਨੂੰ ਕਹਿੰਦੀ ਹਾਂ ਵੀ ਹੁਣ ਆਪਣਾ ਕਿੱਥੇ ਘੁੰਮਣ ਨੂੰ ਜੀਅ ਨਹੀਂ ਕਰਦਾ। ਆਪਣਾ ਜੀਅ ਕਰਦਾ ਹੁੰਦਾ, ਕਈ ਵਾਰ ਆਪਾਂ ਇੰਨੇ ਅੱਕ ਥੱਕ ਜਾਂਦੇ ਹਾਂ ਕੰਮ ਕਰਦੇ, ਘਰ 'ਚ ਰਹਿ ਰਹਿ ਕੇ, ਆਪਾਂ ਨੂੰ ਐਂ ਹੁੰਦਾ ਵੀ ਕੁਛ ਨਵਾਂ ਜਿਹਾ ਹੋ ਜਾਵੇ ਜ਼ਿੰਦਗੀ 'ਚ, ਬਈ ਜਿੱਦਾਂ ਆਪਾਂ ਕਿਤੇ ਜਾ ਆਈਏ। ਦਿਲ ਤਾਂ ਬਜ਼ੁਰਗਾਂ ਦਾ ਵੀ ਹੈ ਨਾ, ਅਸੀਂ ਉਹਨਾਂ ਨੂੰ ਪੁੱਛਦੇ ਹੀ ਨਹੀਂ, ਅਸੀਂ ਉਹਨਾਂ ਨੂੰ ਸਮਝਦੇ ਹੀ ਨਹੀਂ, ਅਸੀਂ ਉਹਨਾਂ ਦੀ ਕਦੇ ਪਸੰਦ ਪੁੱਛੀ ਓ ਨਹੀਂ। ਮੈਂ ਸਾਰੇ ਘਰਾਂ ਦੀ ਗੱਲ ਨਹੀਂ ਕਰਦੀ, ਬਹੁਤ ਧੀਆਂ ਪੁੱਤ ਸਤਿਕਾਰਯੋਗ ਵੀ ਹੈ ਜਿਹੜੇ ਆਪ ਦੇ ਸ਼ੁਗਲ ਦੇ ਨਾਲ ਨਾਲ, ਆਪ ਦੇ ਸ਼ੌਂਕਾਂ ਦੇ ਨਾਲ ਨਾਲ ਬਜ਼ੁਰਗਾਂ ਦੇ ਸ਼ੌਂਕ ਵੀ ਪੂਰੇ ਕਰਦੇ ਆ। ਇਹ ਸਿਆਣਿਆਂ ਦੀ ਕਹਾਵਤ ਹੁੰਦੀ ਹੈ ਨਾ ਵੀ ਇੱਕ ਪਾਸੇ ਤਾਂ ਪਈ ਰੋਟੀ ਵੀ ਜਲ ਜਾਂਦੀ ਆ। ਇਹ ਉਹ ਰੋਟੀ ਨਾਲ ਦੇ ਨੇ ਵਿਚਾਰੇ, ਇਹਨਾਂ ਦੀ ਸਾਰੀ ਜ਼ਿੰਦਗੀ ਇੱਕੋ ਪਾਸੇ ਪਈ ਰਹੀ, ਉਹਨਾਂ ਕਬੀਲਦਾਰੀਆਂ 'ਚ ਸਿਰ ਗੱਡਿਆ ਰਿਹਾ ਇਹਨਾਂ ਦਾ। ਹੁਣ ਜਿਹੜੇ ਕਈ ਦੇਖੋ ਬਜ਼ੁਰਗ ਔਰਤਾਂ, ਬਜ਼ੁਰਗ ਬਾਪੂ ਹੁੰਦੇ ਨੇ, ਜਿਨ੍ਹਾਂ ਦਾ ਗੁਰੂ ਘਰਾਂ 'ਚ ਜ਼ਿਆਦਾ ਰਹਿਣ ਸਹਿਣ ਹੁੰਦਾ ਹੈ, ਤੋਰਾ ਫੇਰਾ ਹੁੰਦਾ ਹੈ, ਉਹ ਘੁੰਮ ਆਉਂਦੇ ਨੇ। ਉੱਥੋਂ ਬੱਸ ਗਈ, ਚੜ੍ਹੇ ਬੱਸ ਲੰਘ ਗਏ, ਉੱਥੋਂ ਟਰੱਕ ਗਿਆ, ਚੜ੍ਹੇ ਟਰੱਕ ਲੰਘ ਗਏ। ਬਹੁਤ ਇੱਦਾਂ ਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਘਰ ਦੀ ਚਾਰ ਦੀਵਾਰੀ 'ਚ ਖਤਮ ਹੋ ਗਈ। ਦੇਖੋ, ਜਦੋਂ ਸਾਡੇ ਮਾਪੇ ਸਾਨੂੰ ਪਾਲਦੇ ਆ, ਸਾਨੂੰ ਵਿਆਹੁੰਦੇ ਆ, ਸਾਨੂੰ ਪਤਾ ਹੁੰਦਾ ਵੀ ਸਾਡਾ ਮਾਂ ਬਾਪ, ਹੁਣ ਮੈਂ ਆ, ਮੈਨੂੰ ਪਤਾ ਹੈ ਮੇਰੇ ਮਾਂ ਬਾਪ ਕਿੱਥੇ ਕਿੱਥੇ ਥਾਈਂ ਘੁੰਮੇ ਆ। ਨਹੀਂ ਘੁੰਮੇ ਵਿਚਾਰੇ, ਨਹੀਂ ਘੁੰਮੇ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਬਈ ਪਹਾੜੀ ਏਰੀਆ ਕੀ ਹੁੰਦਾ, ਕੀ ਕੀ ਰੰਗੀਨ ਦੁਨੀਆ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਨੂੰ ਬਸ ਆਪਣੇ ਘਰ ਪਰਿਵਾਰ 'ਚ ਸਾਰੀ ਦੁਨੀਆ ਦਿਖਾਈ ਦਿੰਦੀ ਹੈ। ਇਹੋ ਜਿਹੇ ਮਾਂ ਬਾਪਾਂ ਦੀ ਜਿੰਨੀ ਕਦਰ ਹੋ ਜਵੇ, ਜਿੰਨੀ ਕਦਰ ਹੋ ਜਵੇ, ਮੈਂ ਕਹਿੰਦੀ ਹਾਂ ਵੀ ਉਨੀ ਥੋੜ੍ਹੀ ਹੈ, ਉਨੀ ਥੋੜ੍ਹੀ ਹੈ। ਜਿਨ੍ਹਾਂ ਮਾਂ ਬਾਪਾਂ ਨੇ ਸਾਰੀ ਜ਼ਿੰਦਗੀ ਸਾਡੇ ਹੀ ਲੇਖੇ ਲਾਤੀ।
ਆਪਣੇ ਲਈ ਤਾਂ ਉਹਨਾਂ ਨੇ ਜੀ ਕੇ ਦੇਖਿਆ ਹੀ ਨਹੀਂ, ਆਪਣੇ ਲਈ ਜੀ ਕੇ ਨਹੀਂ ਦੇਖਿਆ, ਨਹੀਂ ਜੀ ਕੇ ਦੇਖਿਆ ਉਹਨਾਂ ਨੇ। ਮੈਂ ਇਹ ਰਿਕੁਐਸਟ ਕਰਦੀ ਹਾਂ ਸਾਰੇ ਭੈਣ ਭਾਈਆਂ ਨੂੰ, ਸਾਰੇ ਧੀਆਂ ਪੁੱਤਾਂ ਨੂੰ, ਬਈ ਜੇ ਤੁਹਾਡੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ ਮਾਪੇ ਹੈਗੇ ਆ, ਤਾਂ ਆਪਣੇ ਮਾਂ-ਬਾਪਾਂ ਨੂੰ ਕਦੇ ਬੈਠ ਕੇ ਪਿਆਰ ਨਾਲ ਪੁੱਛ ਲਿਆ ਕਰੋ ਬਈ ਬਾਪੂ ਕਿੱਥੇ ਕਿੱਥੇ ਘੁੰਮਿਆ, ਬੇਬੇ ਕਿੱਥੇ ਕਿੱਥੇ ਘੁੰਮੀ ਆ, ਤੇਰਾ ਫਲਾਣੀ ਜਗ੍ਹਾ ਜਾਣ ਨੂੰ ਜੀ ਕਰਦਾ, ਚੱਲ ਆਪਾਂ ਜਾ ਆਉਂਦੇ ਹਾਂ। ਤੁਸੀਂ ਲੈ ਕੇ ਜਾਓ ਆਪਣੇ ਮਾਂ-ਬਾਪਾਂ ਨੂੰ, ਤੁਸੀਂ ਲੈ ਕੇ ਜਾਓ। ਮੈਂ ਤੁਹਾਨੂੰ ਦੱਸਦੀ ਹਾਂ ਵੀ ਉਸ ਮਾਤਾ ਦੀ ਗੱਲ ਸੁਣ ਕੇ, ਪਤਾ ਜੀ, ਜਦੋਂ ਉਹ ਕੋਈ ਗੱਲ ਛਿੜਦੀ ਹੈ, ਫਿਰ ਉਹ ਗੱਲ 'ਚੋਂ ਸਾਨੂੰ ਗੱਲ ਲੱਭਦੀ ਹੈ, ਫਿਰ ਅਸੀਂ ਉਹ ਗੱਲ ਕਿੰਨੀ ਧਿਆਨ ਦਿੰਦੇ ਹਾਂ। ਜਦੋਂ ਉਹ ਮਾਤਾ ਨੇ ਮੈਨੂੰ ਦੱਸਿਆ ਵੀ ਪੁੱਤ ਮੈਂ ਕਦੇ ਵੀ ਕਿਤੇ ਨਹੀਂ ਘੁੰਮੀ, ਮੈਂ ਦੇਖਿਆ ਹੀ ਨਹੀਂ ਵੀ ਦੁਨੀਆ ਬਸਦੀ ਕਿੱਥੇ ਹੈ, ਬਸ ਮੈਨੂੰ ਘਰ ਦੇ ਅੰਦਰ ਇਹ ਲੱਗਦਾ ਵੀ ਦੁਨੀਆ ਇੱਥੇ ਹੀ ਹੈ ਮੇਰੀ। ਫਿਰ ਉਹ ਤੋਂ ਮੈਨੂੰ ਆਪਣਿਆਂ ਦਾ ਚੇਤਾ ਆਇਆ। ਮੈਂ ਕਿਹਾ ਵਾਕਈ ਸੱਚਾਈ ਹੈ। ਮੈਂ ਵੀ ਆਪਣੀ ਮਾਂ ਨਾਲ ਗੱਲ ਕੀਤੀ ਤੀ, ਮੈਂ ਕਿਹਾ ਮਾਂ, ਬੀਬੀ ਵੀ ਕਿੱਥੇ ਕਿੱਥੇ ਘੁੰਮੇ? ਕਹਿੰਦੀ ਪੁੱਤ ਕੁਛ ਨਹੀਂ ਦੇਖਿਆ ਦੁਨੀਆ ਦਾ, ਟਾਈਮ ਹੀ ਨਹੀਂ ਲੱਗਿਆ। ਅਸੀਂ ਜੇ ਬੁਢਾਪੇ ਵੇਲੇ ਇਹੀ ਮਾਪਿਆਂ ਨੂੰ ਰੋਲ ਦਈਏ, ਫਿਰ ਸਾਡੇ ਵਰਗਾ ਚੰਡਾਲ ਤਾਂ ਕੋਈ ਵੀ ਨਹੀਂ ਦੁਨੀਆ ਤੇ ਹੈਗਾ, ਜਿਨ੍ਹਾਂ ਨੇ ਸਾਡੇ ਲਈ ਉਹ ਜ਼ਿੰਦਗੀ, ਸਾਰਾ ਹੀ ਜਨਮ ਸਾਡੇ ਹੀ ਲੇਖੇ ਲਾਤਾ, ਆਪ ਦੇਖਿਆ ਹੀ ਨਹੀਂ ਕੁਛ, ਆਪ ਲਈ ਜੀਏ ਨਹੀਂ ਹੈਗੇ, ਆਪਣੀਆਂ ਖੁਸ਼ੀਆਂ ਦੀ ਤਾਂ ਕਦੇ ਪਰਵਾਹ ਹੀ ਨਹੀਂ ਕੀਤੀ। ਮੈਂ ਤੁਹਾਨੂੰ ਦੱਸਾਂ ਵੀ ਇਸ ਗੱਲ ਨੂੰ ਤੁਸੀਂ ਦਿਲ ਦਿਮਾਗ ਨਾਲ ਕਦੇ ਆਪਣੇ ਮਾਂ-ਬਾਪਾਂ ਕੋਲ ਬਹਿ ਕੇ ਸੋਚ ਕੇ ਦੇਖਿਓ ਬਈ ਇਹ ਕਿੱਡੀ ਬੜੀ ਗੱਲ ਹੈ, ਕਿੱਡੀ ਬੜੀ ਗੱਲ ਹੈ। ਅਸੀਂ ਮਾਰ ਕੇ ਫਰਾਟਾ ਜਿਹਾ ਗਾਹਾਂ ਲੰਘ ਜਾਂਦੇ, ਲੈ ਹੁਣ ਤੁਹਾਡੀ ਘੁੰਮਣ ਦੀ ਉਮਰ ਹੈ। ਭਾਈ, ਘੁੰਮਣ ਦੀ ਕੋਈ ਉਮਰ ਨਹੀਂ ਹੁੰਦੀ। ਜਦ ਖਾਣ ਦੀ ਕੋਈ ਉਮਰ ਨਹੀਂ ਨਾ ਹੁੰਦੀ, ਪਹਿਨਣ ਦੀ ਕੋਈ ਉਮਰ ਨਹੀਂ ਨਾ ਹੁੰਦੀ, ਘੁੰਮਣ ਦੀ ਵੀ ਕੋਈ ਉਮਰ ਨਹੀਂ ਹੁੰਦੀ। ਅਸੀਂ ਹਰ ਇੱਕ ਉਮਰ 'ਚ ਘੁੰਮ ਸਕਦੇ ਹਾਂ, ਸਾਡੇ ਸਰੀਰ 'ਚ ਬਲ ਹੋਵੇ, ਘੁੰਮ ਸਕਦੇ ਹਾਂ। ਕੇਰਾਂ ਉਹਨਾਂ ਨੂੰ ਛੇੜ ਕੇ ਤਾਂ ਦੇਖੋ ਮਾਂ ਬਾਪਾਂ ਨੂੰ, ਵੀ ਉਹਨਾਂ ਦੇ ਅੰਦਰ ਕੀ ਕੀ ਦੱਬਿਆ ਹੋਇਆ, ਉਹ ਕੀ ਕੀ ਚਾਹੁੰਦੇ ਨੇ। ਸੋ ਇਹ ਗੱਲਾਂ ਨੇ। ਉਸ ਮਾਤਾ ਨੇ ਜਾਣੀ ਮੇਰੀ ਦੱਬੀ ਹੋਈ ਆਤਮਾ ਜਿਹੀ ਜਗਾਤੀ। ਉਹਦੀ ਗੱਲ ਨੇ ਮੈਨੂੰ ਮਜਬੂਰ ਕਰਤਾ ਆਪਣੇ ਮਾਪਿਆਂ ਲਈ ਸੋਚਣ ਲਈ। ਮੈਂ ਕਿਹਾ ਵਾਕਈ ਸਾਡੇ ਵੀ ਨਹੀਂ ਮਾਂ ਬਾਪ ਘੁੰਮੇ ਕਿਤੇ, ਹੋਇਆ ਕਿਤੇ ਮਾੜਾ ਮੋਟਾ ਜਾ ਆਏ ਨੇੜੇ ਤੇੜੇ। ਠੀਕ ਹੈ ਜੀ। ਸੋ ਇਹ ਗੱਲਾਂ, ਇਹਨਾਂ ਰੂਹਾਂ ਦੀ ਜਿੰਨੀ ਕਦਰ ਕੀਤੀ ਜਾਵੇ ਉਨੀ ਥੋੜ੍ਹੀ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।